ਤੁਸੀਂ ਵੀ ਆਹ ਮੈਡਲ ਦੇਖ ਲਓ ਪਹਿਲਾਂ, ਤੇ ਇਹ ਮੈਡਲ ਕੋਈ ਬਾਹਲੇ ਵੱਡਿਆਂ ਨੇ ਨਹੀਂ ਜਿੱਤੇ ਗੇ, ਬੱਚਿਆਂ ਨੇ ਜਿੱਤੇ ਆ। ਆਪਣੇ ਨਾਲ ਕੁਦਰਤਪ੍ਰੀਤ ਕੌਰ ਤੇ ਬਾਈ ਸਾਹਿਬ ਆ, ਠੀਕ ਆ। ਤੇ ਪਹਿਲਾਂ ਤਾਂ ਸਾਹਿਬ, ਏਜ ਕਿੰਨੀ ਆ ਦੱਸੋ?
ਮੇਰੀ 15 ਸਾਲ।
ਤੇ ਆਪਣੇ ਪੁੱਤ?
13 ਇਅਰਸ।
13 ਈਅਰ। ਤੇ ਲੋ ਬਈ, ਮੋਗੇ 'ਚ ਖੜੇ ਆ ਆਪਾਂ ਤੇ ਸਲਾਮ ਆ ਯਾਰ ਇਹਨਾਂ ਦੇ ਮਾਂ ਪਿਓ ਨੂੰ। ਇੱਧਰ ਵੀ ਜਿਹੜਾ ਕੈਮਰਾ ਮਾਰ ਕੇ ਦਿਖਾ ਦੇ ਬਾਈ। ਤੇ ਸਲਾਮ ਆ ਇਹਨਾਂ ਨੂੰ ਜਿਨ੍ਹਾਂ ਨੇ ਬਾਈ ਇੰਨੀ ਸੋਹਣੀ ਸਿੱਖਿਆ ਦਿੱਤੀ ਤੇ ਇੱਥੋਂ ਤੱਕ ਬੱਚੇ ਪਹੁੰਚੇ ਆ। ਆਹ ਦੇਖ ਲਓ ਇੱਧਰ ਸਰਟੀਫਿਕੇਟ ਦੇਖ ਲਓ, ਮੈਡਲ ਦੇਖ ਲਓ। ਤੇ ਇਹ ਬੱਚੇ ਕਾਹਦੇ ਵਿੱਚ ਜਿਹੜੇ ਹੈਗੇ ਜਿੱਤੇ ਤੁਸੀਂ ਮੈਡਲ?
ਅਸੀਂ ਸ਼ੂਟਿੰਗ ਗੇਮ ਵਿੱਚ ਜਿੱਤੇ।
ਸ਼ੂਟਿੰਗ ਗੇਮ ਦੇ ਵਿੱਚ। ਕਦੋਂ ਤੋਂ ਸਟਾਰਟ ਕਰਤੀ ਸੀ ਇਹ?
ਮੈਂ 9 ਇਅਰਸ ਤੋਂ ਕਰਤੀ ਸੀ।
9 ਇਅਰਸ ਤੋਂ। ਤੇ ਹੁਣ ਕਿੱਥੋਂ ਤੱਕ ਆ ਤੁਹਾਡਾ ਰੈਂਕ ਆ ਜਿਹੜਾ ਪਹੁੰਚ ਚੁੱਕੇ ਆ ਤੁਸੀਂ?
ਮੈਂ ਨੈਸ਼ਨਲ ਤੱਕ ਖੇਲੀ।
ਨੈਸ਼ਨਲ ਤੱਕ ਖੇਡ ਚੁੱਕੇ ਆ। ਤੇ ਤੁਸੀਂ?
ਮੈਂ ਜੀ 12 ਸਾਲ ਤੋਂ ਸ਼ੁਰੂ ਕੀਤੀ, ਹੁਣ ਮੈਂ ਨੈਸ਼ਨਲ ਤੱਕ ਖੇਡਿਆ ਹੋਇਆ ਤੇ ਇੰਡੀਆ ਟੀਮ ਦੇ ਟਰਾਇਲਾਂ ਵਿੱਚ।
ਅੱਗੇ ਚੱਲੀ ਜਾਂਦਾ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਵੀਡੀਓ ਦਾ ਮਕਸਦ ਇਹ ਆ ਵੀ ਆਪਦੇ ਬੱਚਿਆਂ ਨੂੰ ਯਾਰ ਗੇਮਾਂ 'ਚ ਪਾਓ। ਮੈਂ ਵਾਰ-ਵਾਰ ਕਹਿੰਦਾ ਰਹਿੰਦਾ ਵੀਡੀਓ ਵਿੱਚ, ਗੇਮਾਂ ਵੱਲ ਧਿਆਨ ਦਿਓ, ਮੋਬਾਇਲ ਨਾ ਫੜਾਓ। ਵੀ ਜੇ ਰੋਟੀ ਨਹੀਂ ਖਾਂਦਾ ਤੇ ਉਹਨੂੰ ਮੋਬਾਇਲ ਨਾ ਫੜਾਓ, ਉਹਨੂੰ ਕਿਤਾਬ ਫੜਾ ਦਿਓ, ਉਹਨੂੰ ਗਰਾਊਂਡ 'ਚ ਲੈ ਜਾਓ, ਘੰਟਾ ਨਾਲ ਜਾ ਵੜੋ। ਤੇ ਬਾਈ ਮੋਗੇ ਵਾਲਿਆਂ ਨੂੰ ਤਾਂ ਖਾਸ ਬਾਈ ਖੁਸ਼ਖਬਰੀ ਆ ਮੋਗੇ ਵਾਲਿਆਂ ਵਾਸਤੇ, ਸ਼ੂਟਿੰਗ ਰੇਂਜ ਬਣਿਆ ਵਾ ਬਹੁਤ ਵਧੀਆ। ਵੱਡੀ ਵੀਡੀਓ ਆਪਣੀ ਆ ਰਹੀ ਹੈ ਚੈਨਲ ਤੇ, ਤੇ ਬਾਈ ਜਰੂਰ ਸਪੋਰਟ ਕਰਿਓ। ਬਾਕੀ ਥੱਲੇ ਨੰਬਰ ਚੱਲੀ ਜਾਂਦੇ ਆ ਬਾਈ ਵਰਗਿਆਂ ਦੇ। ਜੇ ਤੁਸੀਂ ਸ਼ੂਟਿੰਗ ਰੇਂਜ ਵਿੱਚ ਆਪਦੇ ਬੱਚੇ ਇੱਥੇ ਛੱਡਣੇ ਆ, ਟ੍ਰੇਨਿੰਗ ਦਵਾਉਣੀ ਆ, ਤਾਂ ਨਾਰਮਲੀ ਫੀਸ ਆ ਬਾਈ ਮਹੀਨੇ ਦੀ। ਦੇਖੋ ਇੱਧਰ ਬਾਈ, ਇੱਕ ਵਾਰ ਮੈਡਲ ਦਿਖਾ ਦਿਓ, ਇਹ ਬੱਚਿਆਂ ਦੀ ਮਿਹਨਤ ਹੈ। ਤੇ ਕਰਿਓ ਬਾਈ ਵੀਡੀਓ ਸ਼ੇਅਰ ਚੰਗੀ ਲੱਗੀ। ਧੰਨਵਾਦ।